ਰਮਨ ਜੀ, ਆ ਹੁਣ ਦੇਖੋ, ਹੁਣ ਰੈਸੀਪ੍ਰੋਕਲ ਟੈਰਿਫ, ਦੂਜੇ ਟੈਰਿਫ, ਅਲਮੀਨੀਅਮ ਤੇ ਟੈਰਿਫ, ਸਟੀਲ ਤੇ ਟੈਰਿਫ, TRUCKING ਇੰਡਸਟਰੀ ਤੇ ਆਬਵੀਅਸਲੀ ਇਹ ਢੋਆ ਢਵਾਈ ਇਹਨਾਂ ਦੇ ਜ਼ਰੀਏ ਹੀ ਹੁੰਦੀ ਆ। ਸਪਲਾਈ ਡਿਮਾਂਡ ਦੇ ਉੱਤੇ ਅਸਰ ਪੈਣਾ ਹੀ ਪੈਣਾ ਆ। ਜਦੋਂ ਚੀਜ਼ਾਂ ਮਹਿੰਗੀਆਂ ਹੋਣਗੀਆਂ ਤਾਂ ਡਿਮਾਂਡ ਘਟ ਜਾਂਦੀ ਹੁੰਦੀ ਆ। ਸੋ ਆਪਾਂ TRUCKING ਦੇ ਉੱਤੇ ਵੀ ਇਸ ਦਾ ਅਸਰ ਦੇਖਾਂਗੇ।
ਡੈਫੀਨਿਟਲੀ ਰਾਜਕਰਨ, ਅਸਰ ਤਾਂ ਦੇਖੋ, there is no gain without a pain, ਠੀਕ ਹੈ ਨਾ? ਥੋੜੀ ਬਹੁਤ ਪੇਨ ਤਾਂ ਆਪਾਂ ਨੂੰ ਜਰਨੀ ਪੈਣੀ ਹੈ। ਜੇ ਆਪਾਂ ਇਹ ਸਾਰੀਆਂ ਚੀਜ਼ਾਂ ਮੰਗਦੇ ਆ ਕਿ ਅਸੀਂ ਕਹਿੰਦੇ ਆ ਕਿ ਸਾਡੇ ਇੱਥੇ ਜੌਬਸ ਹੋਣ ਜਾਂ ਸਾਡਾ ਪ੍ਰੋਡਕਟ ਵਿਕੇ ਜਾਂ ਸਾਡੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਦੇ ਉੱਤੇ ਵੀ ਧਿਆਨ ਦਿੱਤਾ ਜਾਵੇ। ਜਿੱਦਾਂ ਹੁਣ ਤੁਸੀਂ ਇੰਡੀਆ ਦੀ ਗੱਲ ਹੀ ਕੀਤੀ ਹੈ ਨਾ, ਮੋਟਰਸਾਈਕਲ ਦੀ ਗੱਲ ਕੀਤੀ ਹੈ, ਉੱਥੇ ਇੰਡੀਆ ਦੇ ਵਿੱਚ ਤੁਸੀਂ ਕੋਈ ਵੀ ਗੱਡੀ ਲੈ ਕੇ ਜਾਣੀ ਹੈ ਤਾਂ 100% ਟੈਰਿਫ ਹੈਗਾ ਹੈ। ਕੋਈ ਵੀ ਤੁਸੀਂ ਪ੍ਰੋਡਕਟ ਇੱਧਰੋਂ ਲੈ ਕੇ ਜਾਣਾ ਹੈ, ਚਾਹੇ ਤੁਸੀਂ ਸੈੱਲ ਫੋਨ ਇੱਧਰੋਂ ਮੇਲ ਕਰਦੇ ਹੋ, ਚਾਹੇ ਕੋਈ ਵੀ ਇਲੈਕਟ੍ਰੋਨਿਕ ਮੇਲ ਕਰੋ, ਹਰ ਚੀਜ਼ ਦੇ ਉੱਤੇ ਟੈਰਿਫ ਹੈ ਡਬਲ, 100%। ਠੀਕ ਹੈ ਨਾ? ਤੇ ਸੋ ਇਹਦਾ ਕੀ ਰੀਜ਼ਨ ਹੈ ਜੀ? ਫਿਰ ਜਦੋਂ ਉਹਨਾਂ ਦਾ ਮਾਲ ਇੱਧਰ ਆਉਂਦਾ, ਅਸੀਂ ਕੋਈ ਟੈਰਿਫ ਨਹੀਂ ਲਾਉਂਦੇ, ਇਹ ਤਾਂ ਫਿਰ ਨਜਾਇਜ਼ ਹੈ ਨਾ ਹਰ ਇੱਕ ਚੀਜ਼ ਤੇ। ਸੋ ਹਰ ਇੱਕ ਜਿਹੜਾ ਕੰਟਰੀ ਹੈਗਾ ਆ, ਉਹਦੇ ਲਈ ਇਹ ਸੋਚਣ ਵਾਲੀ ਚੀਜ਼ ਹੋਣੀ ਆ। ਡੈਫੀਨਿਟਲੀ ਇੱਕ ਵਾਰੀ ਤਾਂ ਹਲਚਲ ਮਚਣੀ ਆ ਔਰ ਆਬਵੀਅਸਲੀ ਹਮੇਸ਼ਾ ਕਹਿੰਦੇ ਆ ਕਿ ਜਿਹੜੀ ਓਪਰਚੁਨਿਟੀ ਆ ਉਹ ਡਿਸਰਪਸ਼ਨ ਦੇ ਵਿੱਚੋਂ ਹੀ ਨਿਕਲਦੀ ਆ। ਜਦੋਂ ਸਾਰਾ ਕੁਝ ਸਾਫ ਸੁਥਰਾ ਚੱਲੀ ਜਾਂਦਾ, ਠੀਕ ਠੀਕ ਚੱਲੀ ਜਾਂਦਾ, ਉਦੋਂ ਫਿਰ ਓਪਰਚੁਨਿਟੀ ਵੀ ਨਹੀਂ ਪੈਦਾ ਹੁੰਦੀ। ਸੋ ਓਪਰਚੁਨਿਟੀ ਆਲਵੇਜ਼ ਪੈਦਾ ਹੁੰਦੀ ਹੈ ਜਦੋਂ ਡਿਸਰਪਸ਼ਨ ਹੁੰਦੀ ਹੈ। ਸੋ ਇਹ ਜਿਹੜਾ ਮੌਕਾ ਹੈ ਇਸ ਵੇਲੇ ਡਿਸਰਪਸ਼ਨ ਆ, ਡਿਸਰਪਸ਼ਨ ਦੇ ਵਿੱਚ ਆਲਵੇਜ਼ ਮੋਰ ਓਪਰਚੁਨਿਟੀਜ਼ ਪੈਦਾ ਹੁੰਦੀਆਂ। ਔਰ ਜਿਹੜੀ ਗੱਲ ਕੀਤੀ ਗਈ ਆ ਕਿ ਆਪਣੇ ਕੰਟਰੀ ਬਾਰੇ ਸੋਚਣਾ, ਜਾਂ ਡੈਫੀਨਿਟਲੀ ਆਪਾਂ ਦੇਖ ਰਹੇ ਹਾਂ ਕਿ ਆਪਾਂ USAID ਜਾਂ ਹੋਰ ਐਸੀਆਂ ਏਜੰਸੀਆਂ ਜਿਹੜੀਆਂ ਸਾਲਾਂ ਬੱਧੀ ਉਹ ਪੈਸਾ ਦੇਈ ਜਾ ਰਹੀਆਂ, ਲੁਟਾਈ ਜਾ ਰਹੀਆਂ, ਕਿੱਥੇ ਜਾ ਰਿਹਾ ਕੋਈ ਕਿਸੇ ਨੂੰ ਪਤਾ ਨਹੀਂ, ਉਹ ਕਿਉਂਕਿ ਸਾਰਾ ਕੁਝ ਉਵੇਂ ਦਾ ਉਵੇਂ ਚੱਲ ਰਿਹਾ ਹੈਗਾ, ਠੀਕ ਹੈ ਨਾ? ਸੋ ਇਸ ਕਰਕੇ ਮੇਰੇ ਖਿਆਲ ਦੇ ਵਿੱਚ ਤਾਂ ਜਿਹੜੀਆਂ ਇਹ ਚੀਜ਼ਾਂ ਡਿਸਰਪਟ ਹੋ ਰਹੀਆਂ ਹੈਗੀਆਂ, ਡਿਸਰਪਸ਼ਨ ਦੇ ਨਾਲ ਕਿਤੇ ਨਾ ਕਿਤੇ ਜਿਹੜੀ ਆ opportunity, always better opportunity from yesterday ਪੈਦਾ ਹੁੰਦੀ ਆ। ਸੋ ਜੇ ਥੋੜੇ ਸਮੇਂ ਦੇ ਲਈ ਲੋਡਸ ਘਟਦੇ ਵੀ ਆ, ਜਿਹੜਾ ਕਿ ਮੈਨੂੰ ਪਤਾ ਕਿ ਬਹੁਤ ਜ਼ਿਆਦਾ ਸਿਚੁਏਸ਼ਨ ਖਰਾਬ ਐਨੀਵੇ ਹੈਗੀ ਆ, ਕਿਉਂਕਿ ਇਸ ਵੇਲੇ ਵੀ ਦੋ ਤਿੰਨ ਵੱਡੀਆਂ ਕੰਪਨੀਆਂ ਜਿਹੜੀਆਂ ਆ, ਚਾਹੇ ਉਹ ਕੈਨੇਡਾ ਦੀਆਂ ਆ, ਚਾਹੇ US ਦੀਆਂ, ਮਿਡਵੈਸਟ ਦੀਆਂ ਆ, ਉਹਨਾਂ ਨੇ ਆ ਲਾਸਟ ਵੀਕ ਦੇ ਵਿੱਚ ਬੈਂਕਰਪਸੀ ਕੀਤੀ ਹੈਗੀ ਆ। ਸੋ ਜੈਕ ਕੂਪਰ ਜਿਹੜਾ ਹੈਗੇ ਆ, ਉਹ ਬਹੁਤ ਵੱਡੀ ਜਿਹੜੀ ਕਾਰਾਂ ਦੀ ਹੌਲਿੰਗ ਕਰਦੇ ਸੀਗੇ, ਉਹਨਾਂ ਦੇ ਜਿਹੜੇ ਕੰਟਰੈਕਟਸ ਆ GM ਦੇ, ਫੋਰਡ ਦੇ ਗਏ ਹੈਗੇ, ਉਹਨਾਂ ਨੇ ਕੰਪਨੀ ਸ਼ਟਡਾਊਨ ਕੀਤੀ ਹੈਗੀ ਆ। ਕੋਈ 1500 ਦੇ ਕਰੀਬ ਉਹਨਾਂ ਦੇ ਟਰੱਕ ਸੀਗੇ। ਸੋ ਬੜੀਆਂ ਜਿਹੜੀਆਂ ਨਾ ਮੰਦਭਾਗੀਆਂ ਚੀਜ਼ਾਂ ਵੀ ਹੋ ਰਹੀਆਂ ਹੈਗੀਆਂ, ਪਰ ਜਦੋਂ ਇਦਾਂ ਦਾ ਕੰਮ ਕੋਈ ਹੁੰਦਾ ਹੈਗਾ, ਜਦੋਂ ਸੁਧਾਰ ਕਾਰਜ ਹੋਣ ਲੱਗਦਾ ਜਾਂ ਕੋਈ ਵੀ ਇਦਾਂ ਦੀ ਚੀਜ਼ ਹੁੰਦੀ ਹੈ, ਮੈਂ ਨਹੀਂ ਕਹਿੰਦਾ ਵੀ ਕੱਲ ਨੂੰ ਇਹ ਸਾਰੀਆਂ ਚੀਜ਼ਾਂ ਸਹੀ ਹੋਣਗੀਆਂ, ਮੈਂ ਨਹੀਂ ਕਹਿੰਦਾ ਵੀ ਇਹ ਕੱਲ ਨੂੰ ਸਾਰੀਆਂ ਚੀਜ਼ਾਂ ਆਪਣੇ ਫੇਵਰ 'ਚ ਹੀ ਜਾਣੀਆਂ, ਠੀਕ ਹੈ ਨਾ? ਪਰ ਡਿਸਰਪਸ਼ਨ ਜਿਹੜੀ ਆ ਉਹਦੇ ਵਿੱਚ ਆਲਵੇਜ਼ ਓਪਰਚੁਨਿਟੀਜ਼ ਪੈਦਾ ਹੁੰਦੀਆਂ।
ਜੀ ਬਿਲਕੁਲ। ਸੋ ਸਰੋਤੇ, ਤੁਸੀਂ ਵੀ ਕਾਲ ਕਰ ਸਕਦੇ ਹੋ 408 272 5200, 408 272 5200। ਕਿਸ ਤਰ੍ਹਾਂ ਤੁਹਾਡੇ ਬਿਜ਼ਨਸ ਦੇ ਵਿੱਚ ਇਫੈਕਟ ਪੈ ਰਿਹਾ? ਪਿਛਲੇ ਵੀਕ ਦੇ ਮੁਕਾਬਲੇ ਜੇ ਹੁਣ ਦੇਖਿਆ ਜਾਵੇ, ਸਾਰੇ ਪਾਸੇ ਡਰਾਈ ਵੈਨ ਦਾ ਜਿਹੜਾ ਉਹ ਡਿਕਲਾਈਨ ਹੋਇਆ load per truck 5.8 to 4.7, reefer the increase ਹੋਇਆ ਕਹਿੰਦੇ 8.2 to 8.6 load per truck। Flat bed ਦਾ ਵੀ ਥੋੜਾ ਜਿਹਾ ਇਨਕਰੀਜ਼ ਹੋਇਆ 22.5 ਤੋਂ 26.4 load per truck। Reefer volume down ਹੋਇਆ 4% 2025 ਦੇ ਵਿੱਚ। ਸੋ ਕਾਫੀ ਜ਼ਿਆਦਾ ਜਿਹੜਾ ਇਸ ਹਫਤੇ ਆਪਾਂ ਦੇਖ ਸਕਦੇ ਹਾਂ। ਸੋ ਸਪੌਟ ਰੇਟਸ ਨੇ ਅਨਯੂਜੂਅਲ ਕਹਿੰਦੇ ਡਿਪ ਲਈ ਹੈਗੀ ਆ। ਡਰਾਈ ਵੈਨ 4 ਸੈਂਟ ਡਿਕਲਾਈਨ ਹੋਇਆ $1.72 ਤੇ, ਤੇ ਰੀਫਰ ਡ੍ਰੌਪ ਹੋਇਆ 7 ਸੈਂਟ $2 ਤੇ 4 ਸੈਂਟ ਤੇ, ਤੇ ਫਲੈਟ ਬੈੱਡ ਜਿਹੜਾ ਆ ਸਲਿੱਪ ਹੋਇਆ 1 ਪੈਨੀ ਤੇ $2 ਦੇ ਉੱਤੇ।
ਬਿਲਕੁਲ ਜੀ ਹਰਜੋਤ ਭਾਜੀ, ਇਹ ਜਿਹੜਾ ਮੰਥ ਹੈਗਾ, ਫੈਬਰੂਅਰੀ ਦਾ ਮੰਥ ਹੈਗਾ, always the slowest month of the year ਮੰਨਿਆ ਜਾਂਦਾ ਹੈ, ਬਹੁਤ ਸਲੋ ਮੰਥ ਹੁੰਦਾ ਹੈ। ਸੋ ਇਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੋਣੀਆਂ, ਉਹ ਬਿਲਕੁਲ ਹੁੰਦੀਆਂ ਕਿ ਪਤਾ ਹੁੰਦਾ ਕਿ ਇਹ ਚੀਜ਼ਾਂ ਹੋ ਰਹੀਆਂ ਹੈਗੀਆਂ, ਹੋਣੀਆਂ ਹੈਗੀਆਂ, ਕਿਉਂਕਿ ਸਲੋਐਸਟ ਮੰਥ ਹੈਗਾ। ਪਰ ਇਹਦੇ ਨਾਲ ਨਾਲ ਜਿਹੜੀ ਹਰਜੋਤ ਭਾਜੀ, ਇਹ ਤਾਂ ਇੱਕ ਇਕਨੋਮੀ ਹੈਗੀ ਆ ਜਾਂ ਇਕਨੋਮੀ ਦੇ ਵਿੱਚ ਜੋ ਚੱਲ ਰਿਹਾ ਹੈਗਾ ਉਹ ਹੈਗਾ ਆ।